ਹਾਂਜੀ, ਕਿੱਦਾਂ ਸਾਰੇ? ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਚੱਲੇ ਕੁਰਾਲੀ ਨੂੰ ਬੰਬ ਲੈਣ। ਵੈਸੇ ਮੈਂ ਤਾਂ ਇਹ ਚੀਜ਼ ਦੇ ਹੱਕ 'ਚ ਹੈ ਨਹੀਂ। ਚਲੋ ਹੁਣ ਬੱਚਿਆਂ ਦਾ ਮਨ ਪਰਚਾਵਾ ਕਰਨਾ ਵੀ ਪੈਂਦਾ, ਲਊਂਗੇ ਥੋੜ੍ਹੇ ਬਹੁਤ, ਕਿਉਂਕਿ ਪੋਲਿਊਸ਼ਨ ਪਹਿਲਾਂ ਹੀ ਤੁਹਾਨੂੰ ਪਤਾ ਬਹੁਤ ਆ। ਬਾਕੀ ਸਾਰਿਆਂ ਨੂੰ ਇਹੀ ਬੇਨਤੀ ਵੀ ਘੱਟ ਚਲਾਇਓ ਬੰਬ, ਠੀਕ ਆ? ਧਰਤੀ ਪਰ ਆਪਾਂ ਨਹੀਂ ਰਹਿਣਾ, ਕਿਤੇ ਆਪਾਂ ਨੇ ਬੰਬ ਚਲਾ ਕੇ ਹੋਰ ਪਾਸੇ ਨਹੀਂ ਚਲੇ ਜਾਣਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਘੱਟ ਚਲਾਇਓ। ਇੱਥੇ ਵੀ ਰੌਣਕ ਪੂਰੀ ਆ ਸਿੰਘ ਅੱਡੇ 'ਚ, ਦੀਵਾਲੀ ਕਰਕੇ ਐਨ ਉਰੇ ਵੀ ਪੂਰੀ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ। ਤਾਂ ਹੀ ਨਾ ਕੁਰਾਲੀ ਨੂੰ ਆਤਿਸ਼ਬਾਜ਼ੀ ਦੀ ਨਾ ਹੱਬ ਕਹਿੰਦੇ ਆ, ਬਹੁਤ ਆਤਿਸ਼ਬਾਜ਼ੀ ਪਈ ਆ। ਜੇ ਕਿਤੇ ਰੱਬ ਨਾ ਕਰੇ 19-39 ਗੱਲ ਹੋ ਜਵੇ, ਇੱਥੇ ਤਾਂ ਕਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣਗੀਆਂ। ਆ ਜਿਹੜਾ ਮੋਰਿੰਡਾ ਕੁਰਾਲੀ ਰੋਡ ਆ ਨਾ, ਇਹਦੇ ਪਰ ਮੈਂ ਕਹਿੰਦਾ ਕੋਈ ਉਹ ਜਗ੍ਹਾ ਕਿਤੇ ਖਾਲੀ ਹੋਣੀ ਆ। ਬੜੀ ਦੂਰ ਦੂਰ ਤੇ ਲੋਕ ਲੈਣ ਆਉਂਦੇ ਆ। ਇਹ ਲੈ, ਆ ਇੱਥੇ ਤੇ ਲਾਈਨ ਸ਼ੁਰੂ ਹੋ ਗਈ। ਉਹ ਕੱਦੂ ਜੇ, ਉਰੇ ਆਓ ਦੋ ਜਣੇ ਵੀਰੇ ਕੋਲ। ਤੂੰ ਵੀ ਆ ਨਿਹਾਲ। ਕੰਗਣੀ ਵਾਲਾ ਗਲਾਸ ਪੀਂਦਾ ਤੁਹਾਡਾ ਯਾਰ ਭਰ ਕੇ। ਸੱਚੀ ਗੱਲ ਆ ਭਾਈ, ਖੱਦਰ ਵਾਲਾ ਗਲਾਸ ਆ ਉਹ। ਬਸ ਹੁਣ ਪਾਣੀ ਪਾਉਣਾ ਹੀ ਨਹੀਂ ਗੁਰੂਆ। ਮੈਨੂੰ ਤਾਂ ਹਾਸੀ ਆਈ ਜਾਂਦੀ। ਚੱਕਦੇ ਹੁਣ ਕਿਆ ਦੇਖਦਾ?
ਚੜ੍ਹਾ ਦੂੰ ਗੱਡੀ।
ਹਾਂ, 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 ਚੜ੍ਹ ਜੂੰਗਾ ਗੱਡੀ। ਦਾਰੂ ਪੀ ਕੇ ਨਹੀਂ ਗੱਡੀ ਚੜ੍ਹਦਾ। ਅੱਧਾ ਕਿਲੋ ਵਾਲਾ ਗਲਾਸ ਆ। ਧੋ ਰਹੇ ਅੱਜ ਸਮਾਨ ਜਿਹੜਾ ਰਹਿ ਗਿਆ ਕੱਲ੍ਹ, ਗੱਡੀ ਗੁੱਡੀ ਦਾ ਧੋਤੀ ਆ। ਚੱਲ ਰਿਹਾ ਗੈਲੀ ਦਾ ਸਫਾਈ ਦਾ ਵੀ ਕੰਮ ਅੱਜ ਬਾੜੇ 'ਚ। ਦੇਖੋ ਤਾਂ ਸ਼ਹਿਰ ਮੋਰਿੰਡੇ ਦੀ ਰੌਣਕ। ਪੂਰੀ ਭੀੜ ਆ। ਇਹ ਜਨਤਾ ਖਾਤਰ ਕੋਈ ਮਹਿੰਗਾਈ ਨਹੀਂ, ਕੋਈ ਕੁਛ ਨਹੀਂ।